ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ, ਮੈਂ ਡੀਐਮ ਗੈਸਟ੍ਰੋਐਂਟਰੋਲੋਜਿਸਟ ਹਾਂ ਤੇ ਮੇਰੇ ਸੈਂਟਰ ਦਾ ਨਾਮ Sidhu Gastro and Liver Super Speciality Centre ਹੈ, ਜਿਹੜਾ ਕਿ ਸਿਵਲ ਹਸਪੀਟਲ ਦੇ ਨਾਲ ਅੰਮ੍ਰਿਤਸਰ ਬਟਾਲਾ ਰੋਡ ਦੇ ਉੱਤੇ ਸਥਿਤ ਹੈ। ਅੱਜ ਇਸ ਵੀਡੀਓ ਰਸਤੇ ਮੈਂ ਸਾਰੇ ਗੁਰਦਾਸਪੁਰ ਤੇ ਆਸੇ-ਪਾਸੇ ਦੇ ਨਗਰ ਵਾਸੀਆਂ ਨੂੰ ਇੱਕ ਇੰਪੋਰਟੈਂਟ ਇਨਫੋਰਮੇਸ਼ਨ ਸ਼ੇਅਰ ਕਰਨਾ ਚਾਹੁੰਦਾ ਹਾਂ। ਅੱਜ ਗੱਲ ਕਰਾਂਗੇ ਆਪਾਂ ਲੀਵਰ ਸਿਰੋਸਿਸ ਦੀ। ਲੀਵਰ ਸਿਰੋਸਿਸ ਦਾ ਮਤਲਬ ਇਹ ਹੈ ਕਿ ਲੀਵਰ ਦੀ ਆਖਰੀ ਸਟੇਜ। ਜਿੱਦਾਂ ਕਿ ਆਪਾਂ ਅਗਰ ਇਸ ਮਾਡਲ ਦੇ ਰਸਤੇ ਦੇਖਿਆ ਜਾਵੇ ਤਾਂ ਇਹ ਬਿਲਕੁਲ ਨਾਰਮਲ ਲੀਵਰ ਹੈ। ਉਸ ਤੋਂ ਬਾਅਦ ਫੈਟੀ ਲੀਵਰ ਦੀਆਂ ਸਟੇਜਿਸ ਆਉਂਦੀਆਂ ਹਨ ਤੇ ਆਖਰੀ ਦੇ ਵਿੱਚ ਇਹ ਲੀਵਰ ਸਿਰੋਸਿਸ ਬਣ ਜਾਂਦਾ ਹੈ। ਅਗਰ ਪੰਜਾਬੀ ਭਾਸ਼ਾ ਦੇ ਵਿੱਚ ਗੱਲ ਕਰੀ ਜਾਵੇ ਤਾਂ ਲੀਵਰ ਦਾ ਸੁੰਗੜਨਾ ਤੇ ਲੀਵਰ ਦੀ ਆਖਰੀ ਸਟੇਜ ਨੂੰ ਆਪਾਂ ਲੀਵਰ ਸਿਰੋਸਿਸ ਕਹਿੰਦੇ ਹਾਂ। ਇਸ ਦੇ ਕਈ ਮੁੱਖ ਕਾਰਨ ਹਨ, ਜਿੱਦਾਂ ਕਿ ਪੰਜਾਬ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਸਭ ਨਾਲੋਂ ਜ਼ਿਆਦਾ ਮੁੱਖ ਕਾਰਨ ਸ਼ਰਾਬ, ਦੂਸਰੇ ਨੰਬਰ 'ਤੇ ਕਾਲਾ ਪੀਲੀਆ, ਜਿਹਨੂੰ ਆਪਾਂ ਹੈਪਾਟਾਈਟਿਸ ਬੀ ਔਰ ਹੈਪਾਟਾਈਟਿਸ ਸੀ ਕਹਿੰਦੇ ਹਾਂ, ਔਰ ਅੱਜ ਕੱਲ੍ਹ ਉੱਭਰਦੀ ਬਿਮਾਰੀ ਜਿਹਨੂੰ ਅਸੀਂ ਫੈਟੀ ਲੀਵਰ ਕਹਿੰਦੇ ਹਾਂ, ਜਿਹੜੀ ਕਿ ਔਰਤਾਂ ਅਤੇ ਮਰਦਾਂ ਦੋਨਾਂ ਦੇ ਵਿੱਚ ਕਾਮਨ ਪਾਈ ਜਾਂਦੀ ਹੈ, ਸਪੈਸ਼ਲੀ ਜਦੋਂ ਉਹਨਾਂ ਦਾ ਵਜਨ ਜਿਹੜਾ ਹੈ ਉਹ ਜ਼ਿਆਦਾ ਹੁੰਦਾ ਹੈ ਜਾਂ ਜਿਨ੍ਹਾਂ ਨੂੰ ਸ਼ੂਗਰ ਦੀ ਸਮੱਸਿਆ ਹੈ, ਤੇ ਲਾਸਟ ਵਿੱਚ ਆਟੋਇਮਿਊਨ ਡਿਜ਼ੀਜ਼ਿਸ ਕਰਕੇ ਵੀ ਪੇਸ਼ੈਂਟ ਨੂੰ ਲੀਵਰ ਸਿਰੋਸਿਸ ਹੋ ਜਾਂਦਾ ਹੈ। ਮੈਂ ਇਹ ਟੌਪਿਕ ਇਸ ਕਰਕੇ ਵੀ ਲੈ ਕੇ ਆਇਆ ਕਿਉਂਕਿ ਵਾਢੀਆਂ ਦਾ ਸੀਜ਼ਨ ਹੈ। ਵਾਢੀਆਂ ਦੇ ਸੀਜ਼ਨ ਤੋਂ ਬਾਅਦ ਵਿੱਚ ਮੈਂ ਇਹ ਦੇਖਿਆ ਹੈ ਕਿ ਪੰਜਾਬ ਦੇ ਵਿੱਚ ਸ਼ਰਾਬ ਦਾ ਸੇਵਨ ਕਾਫੀ ਕੀਤਾ ਜਾਂਦਾ ਹੈ। ਤਾਂ ਇਸ ਵੀਡੀਓ ਰਸਤੇ ਮੈਂ ਸਾਰਿਆਂ ਨੂੰ ਇਹ ਐਡਵਾਈਜ਼ ਕਰੂੰਗਾ ਕਿ ਪਲੀਜ਼ ਸ਼ਰਾਬ ਦਾ ਸੇਵਨ ਨਾ ਕਰੋ, ਕਿਉਂਕਿ ਸ਼ਰਾਬ ਜਿਹੜੀ ਹੈ ਉਹ ਸਾਡੇ ਲੀਵਰ ਵਾਸਤੇ ਹਾਨੀਕਾਰਕ ਹੈ। ਔਰ ਸਭ ਨਾਲੋਂ ਇੰਪੋਰਟੈਂਟ ਚੀਜ਼ ਹੈ ਕਿ ਜਿਹੜੇ ਪੇਸ਼ੈਂਟਸ ਨੂੰ ਆਲਰੇਡੀ ਲੀਵਰ ਦੀ ਸਮੱਸਿਆ ਹੈ, ਯਾਨੀ ਕਿ ਜਿਹੜੇ ਪੇਸ਼ੈਂਟ ਨੂੰ ਆਲਰੇਡੀ ਲੀਵਰ ਸਿਰੋਸਿਸ ਡਾਇਗਨੋਜ਼ਡ ਹੁੰਦਾ, ਤਾਂ ਉਹਨਾਂ ਵਾਸਤੇ ਸ਼ਰਾਬ ਦੀ ਇੱਕ ਬੂੰਦ ਵੀ ਜਿਹੜੀ ਹੈ ਉਹ ਬਹੁਤ ਹੀ ਖਤਰਨਾਕ ਸਾਬਿਤ ਹੁੰਦੀ ਹੈ। ਖਤਰਨਾਕ ਇਨ ਦਾ ਸੈਂਸ, ਜਿਨ੍ਹਾਂ ਨੂੰ ਆਲਰੇਡੀ ਲੀਵਰ ਸਿਰੋਸਿਸ ਹੋਇਆ ਹੁੰਦਾ, ਅਗਰ ਉਹ ਸ਼ਰਾਬ ਦਾ ਸੇਵਨ ਕਰਦੇ ਹਨ, ਸਭ ਨਾਲੋਂ ਪਹਿਲਾਂ ਉਹਨਾਂ ਦੀਆਂ ਆਂਤ ਦੀਆਂ ਨਸਾਂ ਫੁੱਲ ਜਾਂਦੀਆਂ ਹਨ ਤੇ ਖੂਨ ਦੀ ਉਲਟੀ ਜਾਂ ਲੈਟਰਿੰਗ ਰਸਤੇ ਖੂਨ ਆਉਣਾ ਜਾਂ ਲੈਟਰਿੰਗ ਕਾਲੇ ਰੰਗ ਦੀ ਆਉਣਾ, ਇਹ ਇੱਕ ਇੰਪੋਰਟੈਂਟ ਡੇਂਜਰ ਸਾਈਨ ਬਣ ਜਾਂਦਾ ਹੈ। ਦੂਸਰੇ ਨੰਬਰ 'ਤੇ ਜਿਨ੍ਹਾਂ ਨੂੰ ਆਲਰੇਡੀ ਸਿਰੋਸਿਸ ਹੈ, ਫਿਰ ਸ਼ਰਾਬ ਦਾ ਸੇਵਨ ਕਰਦੇ ਹਨ, ਤਾਂ ਲੀਵਰ ਦੇ ਕੈਂਸਰ ਹੋਣ ਦੇ ਕਾਫੀ ਜ਼ਿਆਦਾ ਚਾਂਸਿਸ ਵੱਧ ਜਾਂਦੇ ਹਨ। ਤਾਂ ਮੇਰੀ ਇਹ ਸਾਰੇ ਉਹਨਾਂ ਭਰਾਵਾਂ ਨੂੰ ਰਿਕੁਐਸਟ ਹੈ ਜਿਨ੍ਹਾਂ ਨੂੰ ਆਲਰੇਡੀ ਲੀਵਰ ਸਿਰੋਸਿਸ ਡਾਇਗਨੋਜ਼ ਹੈ ਤੇ ਉਹ ਫਿਰ ਵੀ ਸ਼ਰਾਬ ਦਾ ਸੇਵਨ ਕਰਦੇ ਹਨ, ਤਾਂ ਮੇਰੀ ਇਹ ਐਡਵਾਈਜ਼ ਹੈ ਕਿ ਤੁਸੀਂ ਸ਼ਰਾਬ ਦੀ ਇੱਕ ਬੂੰਦ ਵੀ ਨਹੀਂ ਪੀ ਸਕਦੇ, ਕਿਉਂਕਿ ਸਿਰੋਸਿਸ ਵਾਲੇ ਪੇਸ਼ੈਂਟ ਲਈ ਉਹ ਇੱਕ ਜ਼ਹਿਰ ਸਾਬਿਤ ਹੁੰਦੀ ਹੈ। ਸਤਿ ਸ਼੍ਰੀ ਅਕਾਲ।